ਫਿਲਹਾਲ ਕੀ ਚੱਲ ਰਿਹਾ ਮਿਊਜ਼ਿਕ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਕੀ ਕੁਝ ਕਰ ਰਹੇ ਹੋ?
ਮਿਊਜ਼ਿਕ 'ਚ ਬਈ ਗਾਣੇ ਕਰੀ ਜਾਂਦੇ ਆ, ਕੁਛ ਆਪਣੇ ਗਾਣੇ ਕਰ ਰਹੇ ਆ, ਆਪ ਦੇ ਲਿਖੇ ਹੋਏ ਗਾਣੇ ਕਰ ਰਹੇ ਆ, ਬਾਕੀ ਆਰਟਿਸਟਾਂ ਦਾ ਮਿਊਜ਼ਿਕ ਕਰ ਰਹੇ ਆ।
ਮਿਊਜ਼ਿਕ ਜਿਹੜਾ ਹੈਗਾ, ਹੁਣ ਤੁਸੀਂ ਜਦੋਂ ਸਟਾਰਟ ਕੀਤਾ ਹੋਣਾ ਤੇ ਉਦੋਂ ਕੁਝ ਹੋਰ ਤੁਸੀਂ ਓਬਜ਼ਰਵ ਕੀਤੀਆਂ ਹੋਣੀਆਂ ਚੀਜ਼ਾਂ, ਤੇ ਹੁਣ ਜਿਹੜਾ ਮਿਊਜ਼ਿਕ ਆ ਗਿਆ ਇਹ ਕੁਝ ਅਲੱਗ ਡਾਇਰੈਕਸ਼ਨ ਵੱਲ ਜਾ ਰਿਹਾ, ਮਤਲਬ ਹਰ ਦਿਨ ਅਪਡੇਟ ਹੁੰਦਾ ਰਹਿੰਦਾ ਨਵੀਂ ਨਵੀਂ ਚੀਜ਼, ਤੇ ਤੁਸੀਂ ਵੀ ਅਪਡੇਟਡ ਰਹਿੰਦੇ ਹੋ ਉਹਨਾਂ ਚੀਜ਼ਾਂ ਨਾਲ ਜਾਂ?
ਹਾਂਜੀ, ਮੈਂ ਹਿਪ ਹੌਪ ਨੂੰ ਸੁਣ ਕੇ, ਟੂ ਪਾਕ ਵਰਗਿਆਂ ਦੀਆਂ ਬੀਟਸ ਨੂੰ ਸੁਣ ਕੇ, ਬਿਜੀ ਸਮੋਲ ਦੀਆਂ ਬੀਟਸ ਨੂੰ ਸੁਣ ਕੇ ਸਟਾਰਟ ਕੀਤਾ ਹੈ।
ਹੂੰ। ਜੀ। ਹਾਂਜੀ।
ਉਹੀ ਬੀਟਾਂ ਅੱਜ ਚੱਲ ਰਹੀਆਂ ਜੋ 2005-6 'ਚ 50 Cent ਹੋਣੀ ਗਾਣੇ ਕਰਨ ਡਏ ਸੀ।
ਹੂੰ ਹੂੰ ਹੂੰ।
ਅੱਜ ਜੋ ਤੁਸੀਂ ਰੀਸੈਂਟਲੀ ਲੇਟੈਸਟ ਟਰੈਕ ਸੁਣ ਰਹੇ ਹੋ, ਉਹ 50 Cent ਦੀਆਂ ਬੀਟਾਂ 'ਤੇ ਹੀ ਨੇ।
ਹਾਂਜੀ।
ਉਹ 2005 'ਚ ਕਰਕੇ ਚੱਲ ਗਏ, ਉਹਨਾਂ ਦੇ ਇੰਸਟਰੂਮੈਂਟਲਾਂ 'ਤੇ ਅੱਜ ਆਪਣੇ ਵਾਲੇ ਗੀਤ ਬਣਾਈ ਜਾਣ ਡੇ ਰੀਸੈਂਟਲੀ 2024 ਦੇ।
ਓਕੇ। ਹੂੰ। ਲੋਕ ਉਹਨਾਂ ਦੇ ਸੈਂਪਲ ਜਾਂ ਕਹਿ ਲਓ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਕੰਮ ਕਰਦੇ ਰਹਿਣ।
ਹਾਂ, ਜਿੱਦਾਂ ਕਿਸੇ ਟਾਈਮ ਬੈਲ ਬੋਟਮਾਂ ਦਾ ਟਰੈਂਡ ਚੱਲਦਾ ਹੈ, ਫਿਰ ਨੈਰੋ ਪੈਂਟਾਂ ਦਾ ਟਰੈਂਡ ਆ ਗਿਆ, ਉਹਦੇ ਬਾਅਦ ਹੁਣ ਫਿਰ ਬੈਲ ਬੋਟਮਾਂ ਦਾ ਆ ਗਿਆ।
ਜੀ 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 ਬਿਲਕੁਲ। ਹੂੰ ਹੂੰ, ਬਿਲਕੁਲ।
ਐਵੇਂ ਮਿਊਜ਼ਿਕ ਆ,
ਅੱਜ ਕੱਲ੍ਹ ਲੋਕ ਵੈਲਿਊ ਕਰਦੇ ਨੇ ਮਿਊਜ਼ਿਕ ਦੀ ਜਾਂ ਨਹੀਂ ਕਰਦੇ, ਮਤਲਬ ਕਦਰ ਕਿੰਨੀ ਕੁ ਕਰਦੇ ਨੇ?
ਹਰ ਬੰਦੇ ਦੀ ਲਾਈਫ 'ਚ ਮਿਊਜ਼ਿਕ ਕੋਈ ਰੋਲ ਪਲੇ ਕਰਦਾ। ਕਿਸੇ ਨੂੰ ਰੋਮਾਂਟਿਕ ਪਸੰਦ ਆ, ਕਿਸੇ ਨੂੰ ਸੈਡ, ਕਿਸੇ ਨੂੰ ਫੋਕ ਪਸੰਦ ਆ।
ਬਿਲਕੁਲ ਜੀ।
ਕੋਈ ਮਿਊਜ਼ਿਕ ਦੀ ਕਦਰ ਕਰੇ ਨਾ ਕਰੇ, ਪਰ ਮਿਊਜ਼ਿਕ ਹਰੇਕ ਦੀ ਜ਼ਿੰਦਗੀ ਦੇ ਵਿੱਚ ਇੱਕ ਅਹਿਮੀਅਤ ਰੱਖਦਾ, ਹਰੇਕ ਦੀ ਜ਼ਿੰਦਗੀ ਦੇ ਵਿੱਚ ਮਿਊਜ਼ਿਕ ਹੈਗਾ।
ਹੂੰ। ਫੋਰਮੂਲਾ ਤਾਂ ਹੈ ਨਹੀਂਗਾ, ਪਰ ਫਿਰ ਵੀ ਤੁਹਾਨੂੰ ਕੀ ਲੱਗਦਾ ਹਿੱਟ ਗਾਣੇ ਦੇ ਪਿੱਛੇ ਲਿਰਿਕਸ ਹੁੰਦਾ, ਮਿਊਜ਼ਿਕ ਹੁੰਦਾ ਜਾਂ ਕੁਝ ਹੋਰ ਮੰਨਦੇ ਹੋ ਤੁਸੀਂ?
ਟੀਮ ਵਰਕ ਹੁੰਦਾ ਵੀਰੇ, ਕੰਟੈਂਟ ਹੁੰਦਾ।
ਓਕੇ।
ਇੱਕ ਬੰਦੇ ਦੇ ਦਿਮਾਗ ਤੋਂ ਸ਼ੁਰੂ ਹੁੰਦੀ ਆ ਖੇਡ ਸਾਰੀ, ਉਹਦੀ ਲਿਖਤ ਤੋਂ, ਉਹਦੀ ਕ੍ਰੀਏਟੀਵਿਟੀ ਤੋਂ ਸ਼ੁਰੂ ਹੁੰਦੀ ਆ, ਫਿਰ ਗਾਇਕੀ ਵੱਲ ਜਾਂਦੀ ਆ, ਫਿਰ video, ਫਿਰ ਪ੍ਰੈਜੈਂਟੇਸ਼ਨ, ਫਿਰ ਪ੍ਰਮੋਸ਼ਨ, ਸਾਰਾ ਕੁਛ ਹੀ ਟੀਮ ਵਰਕ ਆ ਵੀਰੇ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ।
ਹੂੰ।
ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਤੇ ਬਾਬੇ ਦਾ ਹੱਥ ਆ। ਜੇ ਮਾਲਕ ਦੀ ਮਿਹਰ ਹੁੰਦੀ ਆ ਫਿਰ ਉਹ ਸਾਰੀ ਟੀਮ ਵਰਕ ਕਾਮਯਾਬ ਆ, ਨਹੀਂ ਤੇ ਧਰਿਆ ਧਰਿਆ ਰਹਿ ਜਾਂਦਾ ਸਾਰਾ।
ਤੁਹਾਡੇ ਜਿਹੜੇ ਗਾਣੇ ਨੇ ਉਹਨਾਂ ਦੇ ਵਿੱਚ ਆਉਣ ਵਾਲੇ ਫਿਊਚਰ ਪ੍ਰੋਜੈਕਟ ਕੀ ਨੇ ਤੁਹਾਡੇ?
ਮੈਂ ਵੀਰੇ ਹਿਪ ਹੌਪ ਤੇ ਫਰੀ ਸਟਾਈਲ ਗਾਣੇ ਕਰਨ ਡਿਆ ਹੁਣ ਰੀਸੈਂਟਲੀ।
ਓਕੇ।
ਦੂਜੇ ਆਰਟਿਸਟਾਂ ਦੇ ਕਾਫੀ ਤਰ੍ਹਾਂ ਦੇ ਕੀਤੇ ਗਾਣੇ, sippy ਵੀਰੇ ਦੇ, ਜੱਸੜ ਵੀਰੇ ਦੇ, ਮਤਲਬ ਬਹੁਤ ਆਰਟਿਸਟਾਂ ਦੇ ਗਾਣੇ ਬਣਾਏ, sidhu ਵੀਰੇ ਦਾ।
ਹੂੰ।
ਪਰ ਆਪਣੇ ਜਿਹੜੇ ਗਾਏ ਹੋਏ ਗਾਣੇ ਸੀਗੇ ਉਹ ਮੈਂ ਮੋਸਟਲੀ ਰੋਮਾਂਟਿਕ ਹੀ ਰੱਖੇ।
ਉਹਦਾ ਕੀ ਕਾਰਨ?
ਉਹ ਵਾਈਬ ਪਹਿਲਾਂ ਰੋਮਾਂਟਿਕ ਜੀ ਸੀਗੀ, ਫੀਲ ਰੋਮਾਂਟਿਕ ਫੀਲ 'ਚ ਸੀਗੇ।
ਹੂੰ
ਹੁਣ ਥੋੜ੍ਹਾ ਹਿਪ ਹੌਪ ਫਰੀ ਸਟਾਈਲ ਦੇ ਵਿੱਚ ਆ ਅਤੇ ਉਹੋ ਜਿਹੇ ਗਾਣੇ ਬਣਾ ਰਹੇ ਹਾਂ।
ਹੂੰ।